ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਣਾ। ਮਨੀ ਮਾਜਰਾ ਦੇ ਮੋਰੀ ਗੇਟ ਵਿੱਚ ਇੱਕ ਨਸ਼ੇੜੀ ਵੱਲੋਂ ਚਾਚਾ ਭਤੀਜਾ ਤੇ ਚਾਕੂਆਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ, ਰਾਤ ਗਿਆਰਾਂ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਰਾਜਕੁਮਾਰ ਸਿੰਘ ਜਿਹੜਾ ਹੈ ਕਿ ਤਰਵੰਜਾ ਸਾਲ ਦੀ ਉਮਰ ਹੈ ਤੇ ਮਨੀ ਮਾਜਰਾ ਦੇ ਮੋਰੀ ਗੇਟ ਵਿੱਚ ਆਪਣੇ ਘਰ ਦੇ ਬਾਹਰ ਅਹ, ਫੋਨ ਤੇ ਸੂਜਲ ਉਰਫ ਸੋਨੂ ਨਾਲ, ਜਿਹੜਾ ਕਿ ਇਹਨਾਂ ਦਾ ਭਤੀਜਾ ਦੱਸਿਆ ਜਾ ਰਿਹਾ, ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਰਿਹਾ ਸੀਗਾ। ਇੰਨੀ ਦੇਰ 'ਚ ਉੱਥੇ ਅਹ, ਮੋਰੀ ਗੇਟ ਦਾ ਰਹਿਣ ਵਾਲਾ ਕਮਲਜੀਤ ਉਰਫ ਕਮਲੀ ਆ ਜਾਂਦਾ ਹੈ ਤੇ ਜਿਹੜਾ ਕਿ ਨਸ਼ੇ ਦੀ ਹਾਲਤ 'ਚ ਦੱਸਿਆ ਜਾ ਰਿਹਾ ਹੈ ਤੇ ਇਹਦੇ ਵੱਲੋਂ ਰਾਜਕੁਮਾਰ ਸਿੰਘ ਤੋਂ ਜਬਰਨ ਪੈਸੇ ਮੰਗੇ ਜਾਂਦੇ ਹੈ। ਜਦੋਂ ਰਾਜਕੁਮਾਰ ਸਿੰਘ ਨੇ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਇਸ ਸ਼ਖਸ ਵੱਲੋਂ ਉਹਨਾਂ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ। ਇੰਨੀ ਹੀ ਦੇਰ ਵਿੱਚ ਸੂਜਲ, ਜਿਹੜਾ ਕਿ ਉਹਨਾਂ ਦਾ ਭਤੀਜਾ ਹੈ, ਉੱਥੇ ਪਹੁੰਚ ਜਾਂਦਾ ਹੈ ਤੇ ਜਦੋਂ ਉਹ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਕਮਲਜੀਤ ਉਰਫ ਕਮਲੀ ਵੱਲੋਂ ਉਸ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਆਰੋਪੀ ਹੈ ਇਹ ਫਰਾਰ ਹੋ ਜਾਂਦਾ ਹੈ ਤੇ ਸੂਚਨਾ ਮਿਲਣ ਤੋਂ ਬਾਅਦ ਮਨੀ ਮਾਜਰਾ ਥਾਣਾ ਦੀ ਪੁਲਿਸ ਨੇ ਦੋਨਾਂ ਨੂੰ ਗੰਭੀਰ ਹਾਲਤ ਵਿੱਚ ਅ, ਉਹ ਮਨੀ ਮਾਜਰਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਇਹਦੀ ਅ, ਰਾਜਕੁਮਾਰ ਸਿੰਘ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਸੈਕਟਰ ਬੱਤੀ ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਤੇ ਮਨੀ ਮਾਜਰਾ ਥਾਣਾ ਪੁਲਿਸ ਨੇ ਆਰੋਪੀ ਕਮਲਜੀਤ ਉਰਫ ਕਮਲੀ ਦੇ ਖਿਲਾਫ ਹੱਤਿਆ ਦੀ ਧਾਰਾ ਦੇ ਹੱਤਿਆ ਦੀ ਧਾਰਾ ਦੇ ਪ੍ਰਯਾਸ ਦੇ ਤਹਿਤ ਤਿੰਨ ਸੌ ਸੱਤ ਯਾਨੀ ਕਿ ਅਟੈਂਪਟ ਟੂ ਮਰਡਰ the case ਦਰਜ ਕਰਦੇ ਹੋਏ ਟੀਮਾਂ ਬਣਾਈਆਂ ਗਈਆਂ ਤੇ ਪੁਲਿਸ ਟੀਮਾਂ ਵੱਲੋਂ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਵਾਰਦਾਤ ਵਿੱਚ ਇਸਤੇਮਾਲ ਕੀਤਾ ਗਿਆ ਚਾਕੂ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ ਤੇ ਪੁਲਿਸ ਵੱਲੋਂ ਇਹਨੂੰ ਪੇਸ਼ ਕੀਤਾ ਗਿਆ ਕੋਰਟ 'ਚ ਤੇ ਉੱਥੋਂ ਦੀ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਜਬਰਨ ਵਸੂਲੀ ਕਰਨਾ ਚਾਹੁੰਦਾ ਸੀ, ਲੇਕਿਨ ਜਦੋਂ ਇਨਕਾਰ ਕੀਤਾ ਗਿਆ ਤੇ ਇਹਨੇ ਉੱਤੇ ਚਾਕੂ ਤੇ ਵਾਰ ਕਰ ਦਿੱਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਣਾ। ਮਨੀ ਮਾਜਰਾ ਦੇ ਮੋਰੀ ਗੇਟ ਵਿੱਚ ਇੱਕ ਨਸ਼ੇੜੀ ਵੱਲੋਂ ਚਾਚਾ ਭਤੀਜਾ ਤੇ ਚਾਕੂਆਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ, ਰਾਤ ਗਿਆਰਾਂ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਰਾਜਕੁਮਾਰ ਸਿੰਘ ਜਿਹੜਾ ਹੈ ਕਿ ਤਰਵੰਜਾ ਸਾਲ ਦੀ ਉਮਰ ਹੈ ਤੇ ਮਨੀ ਮਾਜਰਾ ਦੇ ਮੋਰੀ ਗੇਟ ਵਿੱਚ ਆਪਣੇ ਘਰ ਦੇ ਬਾਹਰ ਅਹ, ਫੋਨ ਤੇ ਸੂਜਲ ਉਰਫ ਸੋਨੂ ਨਾਲ, ਜਿਹੜਾ ਕਿ ਇਹਨਾਂ ਦਾ ਭਤੀਜਾ ਦੱਸਿਆ ਜਾ ਰਿਹਾ, ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਰਿਹਾ ਸੀਗਾ। ਇੰਨੀ ਦੇਰ 'ਚ ਉੱਥੇ ਅਹ, ਮੋਰੀ ਗੇਟ ਦਾ ਰਹਿਣ ਵਾਲਾ ਕਮਲਜੀਤ ਉਰਫ ਕਮਲੀ ਆ ਜਾਂਦਾ ਹੈ ਤੇ ਜਿਹੜਾ ਕਿ ਨਸ਼ੇ ਦੀ ਹਾਲਤ 'ਚ ਦੱਸਿਆ ਜਾ ਰਿਹਾ ਹੈ ਤੇ ਇਹਦੇ ਵੱਲੋਂ ਰਾਜਕੁਮਾਰ ਸਿੰਘ ਤੋਂ ਜਬਰਨ ਪੈਸੇ ਮੰਗੇ ਜਾਂਦੇ ਹੈ। ਜਦੋਂ ਰਾਜਕੁਮਾਰ ਸਿੰਘ ਨੇ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਇਸ ਸ਼ਖਸ ਵੱਲੋਂ ਉਹਨਾਂ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ। ਇੰਨੀ ਹੀ ਦੇਰ ਵਿੱਚ ਸੂਜਲ, ਜਿਹੜਾ ਕਿ ਉਹਨਾਂ ਦਾ ਭਤੀਜਾ ਹੈ, ਉੱਥੇ ਪਹੁੰਚ ਜਾਂਦਾ ਹੈ ਤੇ ਜਦੋਂ ਉਹ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਕਮਲਜੀਤ ਉਰਫ ਕਮਲੀ ਵੱਲੋਂ ਉਸ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਆਰੋਪੀ ਹੈ ਇਹ ਫਰਾਰ ਹੋ ਜਾਂਦਾ ਹੈ ਤੇ ਸੂਚਨਾ ਮਿਲਣ ਤੋਂ ਬਾਅਦ ਮਨੀ ਮਾਜਰਾ ਥਾਣਾ ਦੀ ਪੁਲਿਸ ਨੇ ਦੋਨਾਂ ਨੂੰ ਗੰਭੀਰ ਹਾਲਤ ਵਿੱਚ ਅ, ਉਹ ਮਨੀ ਮਾਜਰਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਇਹਦੀ ਅ, ਰਾਜਕੁਮਾਰ ਸਿੰਘ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਸੈਕਟਰ ਬੱਤੀ ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਤੇ ਮਨੀ ਮਾਜਰਾ ਥਾਣਾ ਪੁਲਿਸ ਨੇ ਆਰੋਪੀ ਕਮਲਜੀਤ ਉਰਫ ਕਮਲੀ ਦੇ ਖਿਲਾਫ ਹੱਤਿਆ ਦੀ ਧਾਰਾ ਦੇ ਹੱਤਿਆ ਦੀ ਧਾਰਾ ਦੇ ਪ੍ਰਯਾਸ ਦੇ ਤਹਿਤ ਤਿੰਨ ਸੌ ਸੱਤ ਯਾਨੀ ਕਿ ਅਟੈਂਪਟ ਟੂ ਮਰਡਰ the case ਦਰਜ ਕਰਦੇ ਹੋਏ ਟੀਮਾਂ ਬਣਾਈਆਂ ਗਈਆਂ ਤੇ ਪੁਲਿਸ ਟੀਮਾਂ ਵੱਲੋਂ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਵਾਰਦਾਤ ਵਿੱਚ ਇਸਤੇਮਾਲ ਕੀਤਾ ਗਿਆ ਚਾਕੂ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ ਤੇ ਪੁਲਿਸ ਵੱਲੋਂ ਇਹਨੂੰ ਪੇਸ਼ ਕੀਤਾ ਗਿਆ ਕੋਰਟ 'ਚ ਤੇ ਉੱਥੋਂ ਦੀ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਜਬਰਨ ਵਸੂਲੀ ਕਰਨਾ ਚਾਹੁੰਦਾ ਸੀ, ਲੇਕਿਨ ਜਦੋਂ ਇਨਕਾਰ ਕੀਤਾ ਗਿਆ ਤੇ ਇਹਨੇ ਉੱਤੇ ਚਾਕੂ ਤੇ ਵਾਰ ਕਰ ਦਿੱਤਾ। ਚੰਡੀਗੜ੍ਹ ਤੋਂ ਅਮਨ ਲੂਣਾ ਦੀ ਰਿਪੋਰਟ।